ਫਾਜ਼ਿਲਕਾ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਵੱਡੇ ਮਗਰਮੱਛ ਆਉਣ ਵਾਲੇ ਦਿਨਾਂ ਦੇ ਵਿੱਚ ਫੜ ਲਏ ਜਾਣਗੇ। ਇਸ ਤੋਂ ਪਹਿਲਾਂ ਵੀ ਕਾਰਵਾਈ ਹੋਈ ਹੈ। ਇਹ ਜਾਣਕਾਰੀ ਫਾਜ਼ਿਲਕਾ ਸਿਟੀ ਥਾਣਾ ਦੇ ਐਸਐਚਓ ਲੇਖਰਾਜ ਨੇ ਦਿੱਤੀ ਹੈ। ਦਰਅਸਲ ਫਾਜ਼ਿਲਕਾ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਫਾਜ਼ਿਲਕਾ ਦੀ ਸਿਟੀ ਥਾਣਾ ਪੁਲਿਸ ਨੇ ਇੱਕ ਆਰੋਪੀ ਨੂੰ ਫੜਿਆ ਹੈ, ਜਿਸ ਤੋਂ ਇੱਕ ਕਾਰ, ਦਸ ਹਜ਼ਾਰ ਪ੍ਰਤੀਬੰਧਿਤ ਕੈਪਸੂਲ ਅਤੇ ਤਿੰਨ ਸੌ ਦਸ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ, ਜਿਸ ਤੇ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਦਾ ਰਿਮਾਂਡ ਹਾਸਲ ਕਰਨ ਦੇ ਲਈ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਸ਼ਹਿਰ 'ਚ ਕੰਮ ਕਰ ਰਹੇ ਵੱਡੇ ਮਗਰਮੱਛ ਫੜੇ ਜਾਣਗੇ, ਜਿਸ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ, ਜਿੱਦਾਂ ਪੰਜਾਬ ਗੌਰਮੈਂਟ ਦਾ ਜਿਹੜਾ ਹੁਣ ਮਿਸ਼ਨ ਹੈ ਨਸ਼ੇ ਨੂੰ ਬਿਲਕੁਲ ਜੜ੍ਹੋਂ ਤੋਂ ਪੁੱਟ ਕੇ ਸੁੱਟ ਦੇਣਾ, ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ ਉਹ ਜਿਹੜਾ ਪੰਜਾਬ ਗੌਰਮੈਂਟ ਨੇ ਛੇੜਿਆ ਹੋਇਆ ਹੈ, ਜਿਹਦੇ ਅਸੀਂ ਵੀ ਇੱਕ ਅਹਿਮ ਹਿੱਸਾ। ਜੋ ਮਾਨਯੋਗ ਡੀਜੀਪੀ ਸਾਹਿਬ, ਡੀਆਈ ਸਾਹਿਬ ਦੀਆਂ ਹਦਾਇਤਾਂ ਜੋ ਜੋ ਐਸਐਸਪੀ ਸਾਹਿਬ ਨੂੰ ਆਉਂਦੀਆਂ ਨੇ, ਉਹ ਸਾਨੂੰ ਸਮੇਂ-ਸਮੇਂ ਸਿਰ ਤੇ ਦਿੰਦੇ ਰਹਿੰਦੇ ਨੇ। ਜੋ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਨਸ਼ੇ ਨੂੰ ਬਿਲਕੁਲ ਜੜ੍ਹੋਂ ਪੁੱਟਣਾ ਸਾਡਾ ਜਿਹੜਾ ਮੁੱਖ ਉਦੇਸ਼ ਹੈ। ਇਸ ਦੇ ਤਹਿਤ ਹੀ ਜਿਹੜੀ ਮੇਰੀ ਪੁਲਿਸ ਪਾਰਟੀ ਜਿਹੜੀ ਦੌਰਾਨੇ ਗਸ਼ਤ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਹਰਸ਼ਵਿੰਦਰ ਜਿਹੜਾ ਵਾਸੀ ਥੇ ਕਲੰਦਰ ਹੈ, ਉਹ ਗੋਲੀਆਂ ਤੇ ਨ- ਕੈਪਸੂਲ ਵੇਚਣ ਦਾ ਆਦੀ ਹੈ, ਤੇ ਉਸ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜਾ ਰੇਡ ਕੀਤਾ ਸੀਗਾ, ਜਿਹੜੀਆਂ ਦਸ ਹਜ਼ਾਰ ਜਿਹੜੇ ਪ੍ਰੈਗਾ ਕੈਪਸੂਲ ਅਤੇ ਤਿੰਨ ਸੌ ਦਸ ਜਿਹੜੀਆਂ ਅਸੀਂ ਨਸ਼ੀਲੀਆਂ ਗੋਲੀਆਂ ਹੋਰ ਜਿਹੜੀਆਂ ਇਹਨਾਂ ਕੋਲੋਂ ਬਰਾਮਦ ਹੋਈਆਂ ਸੀ। ਜੋ ਅਸੀਂ ਇਹ- ਇਹਦੇ ਤੇ ਅੱਗੇ ਕਾਰਵਾਈ ਜਿਹੜੀ ਸਾਡੀ ਜਾਰੀ ਹੈ, ਜਿਹੜਾ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਾਵੇਗਾ। ਮਾਨਯੋਗ ਅਦਾਲਤ ਤੋਂ ਇਹਦਾ ਵੱਧ ਤੋਂ ਵੱਧ ਰਿਮਾਂਡ ਹਾਸਲ ਕੀ- ਕਰਾਂਗੇ ਤੇ ਅਸੀਂ ਇਹਦੇ ਜਿਹੜੇ ਲਿੰਕ ਨੇ ਬੈਕਵਰਡ ਤੇ ਫਾਰਵਰਡ ਉਹ ਵੀ ਕਰਾਂਗੇ ਅਤੇ ਇੱਥੋਂ ਤੱਕ ਪਹੁੰਚਾਂਗੇ, ਗਾਹਕਾਂ ਤੱਕ ਵੀ ਪਹੁੰਚਾਂਗੇ। ਜਿਵੇਂ ਕਿ ਅਸੀਂ ਪਿੱਛੇ ਵੀ ਕਾਰਵਾਈ ਕੀਤੀ ਸੀ, ਉਹਦੇ ਚ ਮੈਡੀਕਲ ਸਟੋਰ ਦੋ ਅਤੇ ਹੋਰ ਵੀ ਤੁਹਾਨੂੰ ਆਉਣ ਵਾਲੇ ਦਿਨ ਵਿੱਚ ਵੀ ਵੱਡੀਆਂ ਮਗਰਮੱਛਾਂ ਅਜੇ ਹੋਰ ਵੀ ਹੈਗੀਆਂ ਨੇ ਆਪਣੇ ਸ਼ਹਿਰ ਦੇ ਵਿੱਚ, ਉਹ ਵੀ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਲਿਆ ਕੇ ਖੜੀਆਂ ਕਰਾਂਗੇ। ਗੱਡੀ ਵੀ ਬਰਾਮਦ ਹੈ, ਰਿਟੇਜ ਗੱਡੀ ਹੈ, ਰਿਟੇਜ ਗੱਡੀ ਦੇ ਵਿੱਚੋਂ ਹੀ ਅਸੀਂ ਜਿਹੜਾ ਮਾਲ ਬਰਾਮਦ ਕੀਤਾ। ਹਾਂ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਇੱਕ ਵੱਡਾ ਖੁਲਾਸਾ ਕਰਕੇ ਦੱਸਾਂਗੇ ਤੇ ਕਾਫੀ ਜ਼ਿਆਦਾ ਜਿਹੜਾ ਜਿਹਦੇ 'ਚ ਪੰਜਾਬ ਨੂੰ, ਫਾਜ਼ਿਲਕਾ ਕੀ ਪੰਜਾਬ ਨੂੰ ਵੀ ਅਸਰ ਪਏਗਾ ਕਿ ਪ੍ਰੈਗਾ ਦੇ ਜਿਹੜੇ ਕੈਪਸੂਲ ਬੰਦ ਹੋ ਜਾਣਗੇ।